ਨਮਸਕਾਰ, ਆਦਾਬ, ਤੁਸੀਂ ਦੇਖ ਰਹੇ ਹੋ Anmol News Network. ਇਸ ਵਕਤ ਅਸੀਂ ਮੌਜੂਦ ਹਾਂ jalandhar ਵੈਸਟ ਦੇ ਪੰਨੂ ਬਿਹਾਰ ਦੇ ਵਿੱਚ, ਜਿੱਥੇ ਇੱਕ ਮਾਮਲਾ ਸਾਹਮਣੇ ਆਇਆ। ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਆਖਰਕਾਰ ਮਾਮਲਾ ਕੀ।
ਇੱਕ ਉਹਦਾ ਮੁੰਡਾ ਨਵਰਾਜ ਆ, ਇੱਕ
ਇਹ ਭਾਜੀ, ਕਾਫੀ ਟਾਈਮ ਤੋਂ ਇਹਨਾਂ ਦਾ ਕੰਮ ਹੋ ਰਿਹਾ। ਪਤਾ ਕਿ ਸਾਨੂੰ ਬਹੁਤ ਦਿੱਕਤ ਪਰੇਸ਼ਾਨੀ ਹੋਈ ਪਈ ਹੈ ਇਸ ਵੇਲੇ। ਸਾ- ਸਾਡੀ ਰਿਹਾਇਸ਼ ਇੱਥੇ ਹੈਗੀ ਹੈ, ਅਸੀਂ ਆਹ ਸਕੂਲ ਹੈ ਸਾਹਮਣੇ, ਇਹ ਬੱਚਿਆਂ ਨੂੰ ਕਿੰਨੀ ਦਿੱਕਤ ਹੈ, ਲੇਡੀਜ਼ ਨੂੰ ਕਿੰਨੀ ਦਿੱ- ਦਿੱਕਤ ਹੈਗੀ ਹੈ, ਸਾਨੂੰ ਪਤਾ, ਠੀਕ ਹੈ।
ਆ ਕਿੰਨੀ ਪਬਲਿਕ ਆ ਇੱਥੇ।
ਇਹ ਤੀਹ ਸਾਲ ਪੁਰਾਣਾ ਕੰਮ ਹੈਗਾ, ਇਹਦਾ ਆਪਣੇ ਮੂੰਹੋਂ ਕਹਿੰਦਾ ਹੀ ਹੈ।
ਤੁਹਾਡੀ ਰਿਹਾਇਸ਼ ਲੱਗਦੀ ਨਾਲ।
ਸਾਡੀ
ਉਹ ਕਹਿੰਦੇ ਪ੍ਰਸ਼ਾਸਨ ਦਾ ਲਿਆ ਪਿਆ ਨਾਲ, ਬੀਬੀਆਂ ਕਹਿੰਦੀਆਂ ਵੀ ਆ।
ਪ੍ਰਸ਼ਾਸਨ ਕੋਈ ਨਹੀਂ ਰਲਿਆ। ਜੇ ਕੋਈ ਕਹਿੰਦਾ ਰਲਿਆ, ਉਹ ਲਿਖਤੀ। ਜਿਹੜਾ ਬੰਦਾ, ਇੱਕ ਮਿੰਟ ਭਾਜੀ, ਤੁਸੀਂ ਸਾਰੇ ਪ੍ਰੈਸ ਤੋਂ ਆ।
ਹਾਂਜੀ ਹਾਂਜੀ
ਜੀ ਜੀ। ਜੇ ਕੋਈ ਬੰਦਾ ਕਹਿੰਦਾ ਤੇ ਪ੍ਰਸ਼ਾਸਨ ਰਲਿਆ, ਉਹ ਰਿਟਰਨ ਦੇਵੇ, ਉਹ ਵੈਰੀਫਾਈ ਸੀਨੀਅਰ ਅਫਸਰ ਕਰਨਗੇ। ਜੇ ਉਹ ਸਾਬਤ ਹੋ ਗਿਆ ਤੇ ਪੁਲਿਸ ਤੇ ਕਾਰਵਾਈ ਹੋਊਗੀ, ਅਦਰਵਾਈਜ਼ ਜਿਹੜੇ ਬੰਦੇ ਨੇ ਝੂਠੀ ਕੰਪਲੇਂਟ ਦਿੱਤੀ, ਉਹਦੇ ਤੇ ਫਿਰ ਉਹੀ ਪੁਲਿਸ ਅਫਸਰ।
ਯਾਰ, ਚਿੱਟਾ ਇੱਥੇ ਵਿਕ ਰਿਹਾ, ਨਸ਼ਾ ਇੱਥੇ ਕਿੱਦਾਂ ਬੰਦ ਹੋਊਗਾ ਜੀ? ਸਰਕਾਰ ਦੀਆਂ ਨੀਤੀਆਂ ਨੂੰ ਚੌਵੀ ਘੰਟੇ ਨਸ਼ਾ ਵਿਕ ਰਿਹਾ, ਵੇਖ ਹੀ ਰਿਹਾ ਇੱਥੇ। ਅੱਜ ਆਹ ਦੇਖੋ, ਲੋਕੀ ਕੀ ਇਹ ਵੇਚ ਰਹੇ ਇੱਥੇ, ਕਿਹੜਾ ਨਸ਼ਾ ਵੇਚਦਾ? ਕੀ ਵੇਚ ਰਹੇ? ਸਿਲੰਡਰ ਭਰ ਰਹੇ ਸਿਲੰਡਰ ਭਰ ਰਹੇ ਆ, ਲੋਕ ਕਹਿੰਦੇ ਨਸ਼ਾ ਵਿਕਦਾ ਆ।
ਜਨਾਬ, ਲੋਕ ਲੋਕ ਕਹਿ ਰਹੇ ਆ, ਆਪਾਂ ਨਹੀਂ ਕਹਿ ਰਹੇ, ਲੋਕ ਕਹਿ ਰਹੇ ਆ।
ਲੋਕ ਕਹਿ ਰਹੇ ਆ, ਕਹਿੰਦੇ ਨਸ਼ਾ ਵਿਕਦਾ ਇੱਥੇ।
ਇੰਨੇ ਲੋਕੀ ਕਾਹਦੇ ਖੜੇ ਆ? ਇਹ ਕਾਹਦੇ ਵਾਸਤੇ ਖੜੇ ਆ? ਨਸ਼ਾ ਵਿਕਦਾ ਇੱਥੇ, ਗੈਸ ਵਿਕਦੀ ਆ।
ਹਾਂਜੀ।
ਇਹ ਬ- ਆਏ ਤੇ ਪਏ ਸਾਰੇ।
ਪੁਲਿਸ ਨੇ ਫੜਨਾ ਜੀ, ਹੁਣ ਲੋਕਾਂ ਨੇ ਥੋੜੀ ਫੜਨਾ। ਪੁਲਿਸ ਦਾ ਕੰਮ ਹੈ।
ਪੁਲਿਸ ਆਪਣਾ ਕੰਮ ਇਮਾਨਦਾਰੀ ਨਾਲ ਨਹੀਂ ਕਰ ਰਹੀ।
ਅਸੀਂ ਦੇਖੋ ਜੀ, ਪੁਲਿਸ ਵਾਲਿਆਂ ਨੂੰ ਅਸੀਂ ਨਹੀਂ ਕਹਿੰਦੇ ਹੈਗੇ ਵੀ ਨਾਲ ਰਲੇ ਪਏ ਨੇ, ਠੀਕ ਹੈ ਕਿ ਨਹੀਂ?
ਇਹ ਤਾਂ ਗੈਸ ਦਾ ਮਾਮਲਾ ਨਾ, ਲੜਾਈ ਦਾ ਮਾਮਲਾ ਕਿੱਥੋਂ ਨਿਕਲਿਆ
ਬਾਕੀ ਸੋਨੂੰ ਖੁਦ ਵੀਡੀਓ ਪਾਉਂਦਾ ਪਿਆ ਉਹਨਾਂ ਦੇ ਫੇਸਬੁੱਕ ਤੇ, ਸਟੋਰੀਆਂ ਪਾ ਪਾ ਕੇ ਵੀ ਪੁਲਿਸ ਕਹਿੰਦਾ, ਪੁਲਿਸ ਵਾਲੇ ਮੇਰੇ ਕੋਲ ਪੈਸੇ ਲੈ ਕੇ
ਕਿਸ ਚੀਜ਼ ਦੀ ਲੜਾਈ ਆ?
ਨਹੀਂ, ਪੁਲਿਸ ਇਹ ਕਹਿੰਦੀ ਹੈ ਕਿ ਜਿਹੜਾ ਜਿਹੜਾ ਕੋਈ ਲੜਾਈ ਝਗੜੇ ਦਾ ਪਰਚੇ ਦਾ ਮਾਮਲਾ, ਉਹਨੂੰ ਲੈ ਕੇ।
ਜਾਂਦੇ ਨੇ, ਕਹਿੰਦਾ ਪੁਲਿਸ ਨੇ ਮੇਰਾ ਕੁਝ ਨਹੀਂ ਕਰਨਾ। ਸੋਨੂੰ ਸੋਨੂੰ ਇਹ ਕਹਿੰਦਾ ਕਹਿੰਦਾ ਪੁਲਿਸ ਵਾਲਿਆਂ ਤੇ, ਕਹਿੰਦਾ ਆਹ ਉਹਨੇ ਫੇਸਬੁੱਕ ਤੇ ਸਾਫ਼ ਵੀਡੀਓ ਪਾਈਆਂ ਹੋਈਆਂ ਪੁਲਿਸ ਵਾਲਿਆਂ ਦੀਆਂ ਵੀ ਆਉਂਦੇ ਨੇ, ਕਹਿੰਦਾ ਆਹ ਦੇਖੋ ਮੇਰੇ ਕੋਲ ਪੈਸੇ ਲੈ ਕੇ ਜਾਂਦੇ, ਕੋਈ ਮੇਰਾ ਕੁਝ ਨਹੀਂ ਵਿਗਾੜ ਸਕਦਾ।
ਨਹੀਂ, ਪੁਲਿਸ ਲਈ ਤਾਂ ਚਲੋ ਸਾਰੇ ਬਰਾਬਰ ਹੈ ਜੀ, ਕੋਈ ਵੀ ਗਲਤ ਕੰਮ ਕਰੇਗਾ ਪੁਲਿਸ।
ਹਾਂਜੀ, ਪਰ ਸਾਨੂੰ ਨਹੀਂ ਲੱਗਦਾ ਵੀ ਮਤਲਬ ਕਿ ਪੁਲਿਸ ਪ੍ਰਸ਼ਾਸਨ ਕੁਛ।